ਸਭ ਤੋਂ ਪਹਿਲਾਂ ਪੂਣੀ ਦੀ ਕੰਨੀ ਦੇ ਵਾਲੇ ਪਾਸਿਓਂ ਪੱਗ ਨੂੰ ਦੋਨਾਂ ਸਾਈਡਾਂ ਤੋਂ ਫੜ ਕੇ ਪਹਿਲਾਂ ਇੱਕ ਪਾਸੇ ਨੂੰ, ਫਿਰ ਦੂਸਰੇ ਪਾਸੇ ਨੂੰ ਅੰਦਰ ਫੋਲਡ ਕਰਕੇ ਦੋਨਾਂ ਕੰਨੀਆਂ ਨੂੰ ਨਾਲ ਜੋੜ ਕੇ ਪੂਣੀ ਦੀ ਤਹਿ ਲਗਾ ਲੈਣੀ ਹੈ। ਚੰਗੀ ਤਰ੍ਹਾਂ ਖਿੱਚ ਕੇ ਪੂਣੀ ਦੇ ਜੋ ਪਤਲੇ ਪੱਲੇ ਨੇ ਉਹਨਾਂ ਨੂੰ ਇਕੱਠੇ ਕਰਕੇ ਹਲਕਾ ਜਿਹਾ ਝਟਕਾ ਲਾ ਕੇ ਗੰਢ ਮਾਰ ਲੈਣੀ ਹੈ। ਉਸ ਤੋਂ ਬਾਅਦ ਉੱਪਰਲੇ ਪਤਲੇ ਪਾਸਿਆਂ ਨੂੰ ਇਕੱਠੇ ਕਰਦੇ ਹੋਏ ਪੂਣੀ ਇਕੱਠੀ ਕਰ ਲੈਣੀ ਆ। ਪੂਣੀ ਦਾ ਜੋ ਮੋਟਾ ਪਾਸਾ ਹੈ ਉਹ ਥੱਲੇ ਬਿਠਾ ਦੇਣਾ ਹੈ ਅਤੇ ਜੋ ਪਤਲੇ ਪਾਸੇ ਨੇ ਉਹਨਾਂ ਨੂੰ ਇਕੱਠੇ ਕਰਦੇ ਹੋਏ ਪੂਣੀ ਕਰ ਲੈਣੀ ਹੈ। ਇੱਕ ਗੱਲ ਦਾ ਖਿਆਲ ਰੱਖਣਾ ਹੈ, ਜੋ ਆਪਾਂ ਪੂਣੀ ਦੇ ਪਤਲੇ ਲੜ ਫੜੇ ਨੇ ਇਹਨਾਂ ਨੂੰ ਸਿੰਗਲ ਹੀ ਫੜਨਾ, ਮੋਟਾ ਪਾਸਾ ਥੱਲੇ ਬਿਠਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।